ਹਾਂਜੀ, ਅਰਦਾਸ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਕਿ ਹਰ ਕੋਈ ਆਪਣੇ ਘਰੇ, ਆਪਣੇ ਪਰਿਵਾਰ ਦੇ ਵਿੱਚ ਸੁੱਖੀ ਸਾਂਦੀ ਖੁਸ਼ੀਆਂ ਦੇ ਨਾਲ ਦਿਨ ਬਤੀਤ ਕਰੇ। ਕਲਯੁੱਗ ਆਪਾਂ ਨੂੰ ਸਾਰਿਆਂ ਨੂੰ ਪਤਾ, 100 ਸਾਖੀ ਦੇ ਵਿੱਚ ਆਉਣ ਵਾਲੇ ਸਮੇਂ ਦੇ ਬਾਰੇ ਜੋ ਕੁਝ ਵੀ ਗੁਰੂ ਸਾਹਿਬ ਨੇ ਕਿਹਾ, ਉਹ ਸੱਚ ਹੁੰਦਾ ਆਪਾਂ ਦੇਖਿਆ। ਨੈੱਟ ਦੇ ਉੱਤੇ ਇਦਾਂ ਦੀਆਂ ਦੋ ਤਿੰਨ ਵੀਡੀਓ ਦੇਖੀਆਂ ਕਿ ਦਿਮਾਗ ਸੁੰਨ ਹੋ ਗਿਆ। ਆ ਦੇਖੋ ਤੁਸੀਂ, ਚੂਹੇ ਨੇ ਕਬੂਤਰ ਨੂੰ ਖਾ ਲਿਆ, ਮੁਰਗੀ ਨੇ ਆਪਦਾ ਚੂਚਾ ਖਾ ਲਿਆ। ਕਿਉਂਕਿ ਮੈਂ ਇਹ ਚੀਜ਼ਾਂ ਪਹਿਲੀ ਵਾਰੀ ਦੇਖੀਆਂ, ਮੈਂ ਪਹਿਲਾਂ ਦੇਖੀਆਂ ਹੀ ਨਹੀਂ ਹੈਗੀਆਂ ਇਦਾਂ ਦੀਆਂ ਚੀਜ਼ਾਂ। ਹਿਰਨ ਨੇ, ਇੰਨਾ ਸੋਹਣਾ ਜਾਨਵਰ ਆ ਹਿਰਨ, ਸੱਪ ਖਾਧਾ ਹਿਰਨ ਨੇ। ਹਿਰਨ ਨੇ ਚਿੜੀ ਕੋਲੇ ਫਿਰਦੀ ਸੀਗੀ, ਚਿੜੀ ਖਾਧੀ। ਇਹ ਸਭ ਕਲਯੁੱਗ ਦੀਆਂ ਨਿਸ਼ਾਨੀਆਂ ਨੇ। ਸ਼ੇਰ ਜਿਹੜਾ ਹਰ ਵਕਤ ਮਾਸ ਖਾਂਦਾ, ਉਹ ਘਾਹ ਖਾਣ ਲੱਗਿਆ ਹੋਇਆ। ਜਿਨ੍ਹਾਂ ਨੇ ਘਾਹ ਖਾਣਾ, ਉਹ ਮਾਸ ਖਾਈ ਜਾਂਦੇ ਨੇ। ਆਹ ਦੇਖੋ, ਗਾਂ, ਇਹਨੇ ਮੁਰਗੀ ਖਾਧੀ ਗਾਂ ਨੇ, ਤੇ ਆਹ ਘੋੜੇ ਨੇ ਮੁਰਗੀ ਦਾ ਚੂਚਾ ਖਾ ਲਿਆ। ਕਹਿਣ ਦਾ ਮਤਲਬ ਵਾਕਈ ਹੀ ਕਲਯੁੱਗ ਦੇ ਵਿੱਚ ਕੁਛ ਨਹੀਂ ਪਤਾ ਕੀ ਹੋ ਰਿਹਾ। ਸਾਧ ਚੋਰ ਬਣੇ ਬੈਠੇ ਨੇ ਤੇ ਚੋਰ ਸਾਧ ਬਣੇ ਬੈਠੇ ਨੇ। ਸੋ ਇਸੇ ਕਰਕੇ ਕਿਸੇ ਵੀ ਬੰਦੇ ਦੇ ਮਗਰ ਲੱਗਣ ਦੀ ਲੋੜ ਨਹੀਂ ਹੈਗੀ। ਉਸ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜੋ ਜੇ ਬਚਣਾ। ਧੰਨਵਾਦ।